ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ ਬਹੁਤ ਇੰਪੋਰਟੈਂਟ ਜਿਹੜਾ ਡਾਟਾ ਤੁਹਾਡੇ ਨਾਲ ਸ਼ੇਅਰ ਕਰਨਾ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜਾ ਡਰੱਗ ਟ੍ਰੈਫਿਕਿੰਗ ਹੈ, ਉਹ ਸਾਰੇ ਵਰਲਡ ਦੇ ਵਿੱਚ ਯਾਨੀ ਕਿ ਇਹਦਾ ਪਸਾਰ ਹੈ, ਸਾਰੇ ਪਾਸੇ ਫੈਲ ਰਿਹਾ ਪਿਆ ਤੇ ਸਾਰੇ ਮੁਲਕਾਂ ਦੇ ਵਿੱਚ ਬੁਰਾ ਹਾਲ ਹੈ। ਨੌਜਵਾਨੀ ਹੈ ਜਿਹੜੀ, ਉਹ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੀ ਹੈ ਪੂਰੀ ਤਰ੍ਹਾਂ। ਤੇ ਕਨੇਡਾ ਦੇ ਵਿੱਚ ਜੇ ਆਪਾਂ ਕਨੇਡਾ ਦੀ ਗੱਲ ਕਰੀਏ, ਹੈ ਨਾ, ਕਿਉਂਕਿ ਕਨੇਡਾ ਤੋਂ ਬਹੁਤ ਖਬਰਾਂ ਨਿਕਲ ਕੇ ਆਉਂਦੀਆਂ ਤੇ ਕਨੇਡਾ ਦਾ ਜਿਹੜਾ BC state ਆ, BC ਇਲਾਕਾ, ਬ੍ਰਿਟਿਸ਼ ਕੋਲੰਬੀਆ, ਸਾਰੇ ਕਨੇਡਾ ਦੇ ਵਿੱਚ ਡਰੱਗਸ ਦੇ ਮਾਮਲੇ ਵਿੱਚ ਸਭ ਤੋਂ ਵੱਧ ਕਹਿ ਲਓ ਬਦਨਾਮ ਹੈ। ਇਹਦੀ ਬਦਨਾਮੀ ਹੈ ਸਾਰੇ ਕਨੇਡਾ ਦੇ ਵਿੱਚ ਹੋ ਰਹੀ ਹੈ। ਤੇ ਫਰਵਰੀ ਮਹੀਨੇ ਦੇ ਵਿੱਚ FBI ਤੇ ਜਿਹੜਾ ਹੈਗੀ ਆ ਦੂਜੀ ਆਪਣੀ ਕਨੇਡਾ ਦੀ RCMP, ਉਹਨਾਂ ਨੇ ਸਾਂਝੇ ਆਪਰੇਸ਼ਨ ਦੇ ਵਿੱਚ ਤਿੰਨ ਪੰਜਾਬੀਆਂ ਕੋਲੋਂ 18 ਮਿਲੀਅਨ ਦਾ ਜਿਹੜਾ ਹੈਗਾ ਡਰੱਗ ਰਿਕਵਰ ਕੀਤਾ ਸੀ ਤੇ 9 ਲੱਖ ਡਾਲਰ ਉਹਨਾਂ ਤੋਂ ਜਿਹੜਾ ਹੈਗਾ ਕੈਸ਼ ਦੀ ਰਿਕਵਰੀ ਹੋਈ ਸੀ। ਤੇ ਉਹ ਤਿੰਨੇ ਪੰਜਾਬੀ ਸੀਗੇ, ਦੋ ਤਾਂ ਬਹੁਤ ਛੋਟੀ ਉਮਰ ਦੇ ਸੀਗੇ। ਤੇ ਜੇ ਹੁਣ ਆਪਾਂ BC ਇਲਾਕੇ ਦੀ ਗੱਲ ਕਰਦੇ ਸੀਗੇ ਵੀ BC ਇਲਾਕੇ ਦੀ ਬਹੁਤ ਬਦਨਾਮੀ ਹੈ ਕਨੇਡਾ ਦੇ ਵਿੱਚ, ਖਾਸ ਕਰਕੇ ਡਰੱਗ ਨੂੰ ਲੈ ਕੇ। ਨਿੱਤ ਨਵੀਆਂ ਜਿਹੜੀਆਂ ਹੈਗੀਆਂ ਘਟਨਾਵਾਂ ਉਹ ਸੁਣਨ ਨੂੰ ਮਿਲਦੀਆਂ ਹੈਗੀਆਂ। ਜਿਹੜੇ ਨੌਜਵਾਨੀ ਹੈ ਉਹ ਡਰੱਗ ਦੇ ਵਿੱਚ, ਜਿਹੜੇ ਡਰੱਗ ਪੈਡਲਰ ਹੈ ਉਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਡਰੱਗ ਦੇ ਕਾਰੋਬਾਰ 'ਚ ਲੱਗੇ ਹੋਏ ਆ, ਕੋਈ ਡਰੱਗ ਦਾ ਸ਼ਿਕਾਰ ਹੋ ਰਹੇ ਆ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਲਾਲਚ ਦਿੱਤਾ ਜਾਂਦਾ ਤੇ ਉਹ ਡਰੱਗ ਦੇ ਧੰਦੇ ਵਿੱਚ ਇਨਵੋਲਵ ਹੋ ਜਾਂਦੇ ਆ। ਫਿਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੰਨਾ ਅੱਗੇ ਨਿਕਲ ਜਾਂਦੇ ਆ, ਉਹ ਕਿਸ ਸਟੇਜ ਤੱਕ ਪਹੁੰਚ ਜਾਂਦੇ ਆ, ਪਿੱਛੇ ਮੁੜ ਕੇ ਨਹੀਂ ਦੇਖਦੇ, ਘਰਦਿਆਂ ਨਾਲ ਕੋਈ ਰਾਬਤਾ ਨਹੀਂ ਗਾ, ਜਿਉਂਦੇ ਆ ਕਿ ਨਹੀਂ ਜਿਉਂਦੇ ਘਰਦਿਆਂ ਨੂੰ ਕੋਈ ਪਤਾ ਨਹੀਂ। ਬਹੁਤੇ ਕੇਸ ਇਹ ਅਜਿਹੇ ਆ, ਬਹੁਤੇ ਮਾਪਿਆਂ ਨੂੰ ਆਪਦੇ ਜਵਾਕਾਂ ਦਾ ਪਤਾ ਹੀ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ ਗੇ, ਕੋਈ ਉਹਨਾਂ ਦਾ ਲਿੰਕ ਨਹੀਂ ਹੈਗਾ ਆਪਦੇ ਮਾਂ ਪਿਓ ਨਾਲ। ਅਸੀਂ ਜਿਹੜਾ ਡਾਟਾ ਸਾਹਮਣੇ ਆਇਆ ਹੈਗਾ, ਡੈਥ ਰੇਟਸ ਆ ਜਿਹੜੇ, ਉਹ ਹੈਰਾਨ ਕਰਨ ਦੇਣ ਵਾਲੇ ਆ, ਖਾਸ ਕਰਕੇ BC ਤੋਂ। ਪਿਛਲੇ 6 ਮਹੀਨਿਆਂ 'ਚ ਜਨਵਰੀ ਤੋਂ ਲੈ ਕੇ ਜੂਨ ਤੱਕ 1150 ਬੰਦਿਆਂ ਦੀ ਜਿਹੜੀ ਡੈਥ ਆ ਉਹ ਡਰੱਗਜ਼ ਕਾਰਨ ਹੋ ਚੁੱਕੀ ਆ ਵੀ ਇਕੱਲੇ BC ਦੇ ਵਿੱਚ। ਤੇ ਜੇ ਆਪਾਂ ਮੌਤਾਂ ਦੀ ਗਿਣਤੀ ਪਰ ਡੇ ਦੇ ਹਿਸਾਬ ਨਾਲ ਜਿਹੜਾ ਮਾਪੀਏ ਤਾਂ 6 ਬੰਦੇ ਰੋਜ਼ ਡਰੱਗ ਦੀ ਵਜ੍ਹਾ ਕਰਕੇ ਜਿਹੜੇ ਹੈਗੇ ਆ ਉਹ ਮਰ ਰਹੇ ਆ। ਤੇ ਮਈ ਦੇ ਮਹੀਨੇ ਦੇ ਵਿੱਚ 181 ਜਾਣੇ ਜਿਹੜੇ ਨਸ਼ੇ ਕਾਰਨ ਆਪਦੀ ਜਾਨ ਗਵਾ ਬੈਠਦੇ ਆ ਤੇ 185 ਬੰਦੇ ਜੂਨ ਦੇ ਮਹੀਨੇ ਦੇ ਵਿੱਚ, ਲਗਭਗ 185 ਬੰਦੇ ਜੂਨ ਦੇ ਮਹੀਨੇ 'ਚ ਆਪਦੀ ਜਾਨ ਗਵਾ ਬੈਠਦੇ ਸਿਰਫ ਡਰੱਗ ਦੀ ਵਜ੍ਹਾ ਕਰਕੇ। ਤੇ ਜਦੋਂ ਇਹਨਾਂ ਕੇਸਾਂ ਦਾ ਜਿਹੜਾ ਹੈਗਾ ਲੈਬ ਤੋਂ ਇਹਨਾਂ ਦਾ ਸੈਂਪਲ ਲੈ ਕੇ ਇਹਨਾਂ ਮੌਤਾਂ ਦੀ ਜਿਹੜੇ ਹੈਗੇ ਐਨਾਲਿਸਿਸ ਕੀਤਾ ਗਿਆ, ਤਾਂ ਉਹਦੇ ਵਿੱਚ 82% ਜਿਹੜੇ ਟੈਸਟ ਆ ਫੈਂਟਨਲ ਦੇ ਆਏ ਆ, ਵੀ ਫੈਂਟਨਲ ਡਰੱਗ ਆ ਜਿਹੜਾ ਕੈਮੀਕਲ ਆ, ਮੈਨ ਮੇਡ ਕੈਮੀਕਲ ਆ, ਉਹਦੀ ਵਜ੍ਹਾ ਕਰਕੇ ਜਿਹੜਾ ਹੈਗਾ ਓਵਰਡੋਜ਼ ਹੋ ਕੇ ਬੰਦਿਆਂ ਦੀ ਜਾਨ ਗਈ ਆ। ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਔਰਤਾਂ ਦੀ ਗਿਣਤੀ ਬੰਦਿਆਂ ਨਾਲੋਂ ਵੀ ਜ਼ਿਆਦਾ ਆ ਡਰੱਗ ਓਵਰਡੋਜ਼ ਦੇ ਮਾਮਲੇ ਦੇ ਵਿੱਚ ਇਕੱਲੇ BC ਦੇ ਵਿੱਚ। ਤੇ ਵੱਧ ਤੋਂ ਵੱਧ ਜਿਹੜਾ ਹੈਗਾ 60 ਸਾਲ ਦਾ ਬੰਦਾ ਡਰੱਗ ਦੇ ਵਿੱਚ ਇਨਵੋਲਵ ਹੈ ਤੇ ਘੱਟ ਤੋਂ ਘੱਟ 10 ਸਾਲ ਦੇ ਜਵਾਕਾਂ ਦੀ ਵੀ ਡਰੱਗ ਦੇ ਨਾਲ ਡੈਥ ਹੋਈ ਹੈ। ਤੇ ਇਹਦੇ 'ਚ ਕੋਈ ਕਹਿਣੀ ਕਥਨੀ ਨਹੀਂ ਗੀ ਕਿ ਪੰਜਾਬੀ ਵੀ ਡਰੱਗ ਓਵਰਡੋਜ਼ ਡੈਥ ਦੇ ਵਿੱਚ ਪੰਜਾਬੀਆਂ ਦਾ ਨਾਂ ਵੀ ਸ਼ਾਮਲ ਹੈ। ਕਹਿਣ ਨੂੰ ਜੋ ਮਰਜ਼ੀ ਕੋਈ ਕੇਸ ਬਣਾਈ ਜਾਵੇ, ਹਾਰਟ ਅਟੈਕ ਹੋ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ, ਪਰ ਅਸਲ ਸੱਚਾਈ ਹੈ, ਜਿਵੇਂ ਦੋ ਤਿੰਨ ਵੀਡੀਓ ਦੇ ਵਿੱਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਸਲ ਸੱਚਾਈ ਕੁਝ ਹੋਰ ਹੀ ਹੈ। ਜਿਹੜੀ ਅਸਲ ਸੱਚਾਈ ਹੈ ਕਹਿਣ ਨੂੰ ਜ਼ਰੂਰ ਕੌੜੀ ਲੱਗਦੀ ਹੈ, ਪਰ ਬਹੁਤੇ ਨੌਜਵਾਨਾਂ ਦੀ ਡੈਥ ਆ ਜਿਹੜੀ ਓਵਰਡੋਜ਼ ਕਰਕੇ ਹੋ ਰਹੀ ਹੈ। ਤੇ ਓਵਰਡੋਜ਼ ਹੋਣ ਦਾ ਇੱਕੋ ਇੱਕ ਜਿਹੜਾ ਹੈਗਾ ਰੀਜ਼ਨ ਆ, ਉਹ ਫੈਂਟਨਲ ਜਿਹੜਾ ਮੈਨ ਮੇਡ ਕੈਮੀਕਲ ਆ, ਡਰੱਗ ਆ, ਉਹਦੇ ਕਰਕੇ ਹੋ ਰਹੀ ਹੈ। ਹੁਣ ਗੱਲ ਜਿਹੜੀ ਇੱਥੇ ਕਰਨ ਯੋਗ ਇਹ ਹੈ ਵੀ ਆਪਾਂ ਜਿਹੜੇ ਹੈਗੇ ਆ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹੋ ਜਿਹੇ ਮਾਹੌਲ ਦੇ ਵਿੱਚ ਕਿੰਨਾ ਕੁ ਚਿਰ ਬਚਾ ਕੇ ਰੱਖਾਂਗੇ, ਕਿੰਨਾ ਕੁ ਚਿਰ ਬਚਾ ਕੇ ਰੱਖ ਸਕਦੇ ਹਾਂ? ਕੀ ਆਪਣੀ ਜਿਹੜੀ ਹੈਗੀ ਆ ਸੁਪਰਵਿਜ਼ਨ ਆ ਜਾਂ ਆਪਣੀ ਜਿਹੜੀ ਸਰਵੇਲੈਂਸ ਆ ਉੱਥੋਂ ਤੱਕ ਪਹੁੰਚਦੀ ਹੈ ਜਾਂ ਉੱਥੋਂ ਤੱਕ ਆਪਾਂ ਪਹੁੰਚ ਸਕਦੇ ਹਾਂ ਵੀ ਆਪਾਂ ਆਪਦੇ ਜਵਾਕ ਦੀਆਂ ਹਰਕਤਾਂ ਨੂੰ ਮੋਨੀਟਰ ਕਰ ਸਕੀਏ ਜਾਂ ਪੁੱਛ ਪੜਤਾਲ ਕਰ ਸਕੀਏ? ਆਪਾਂ ਜਵਾਕ ਨੂੰ ਬਾਹਰਲੇ ਮੁਲਕਾਂ 'ਚ ਇਸ ਕਰਕੇ ਭੇਜਦੇ ਹਾਂ ਕਿ ਪੰਜਾਬ 'ਚ ਰਹੂਗਾ ਨਸ਼ੇ ਕਰੂਗਾ, ਬਾਹਰ ਜਾਊਗਾ ਨਸ਼ੇ ਤੋਂ ਬਚ ਜੂਗਾ। ਪਰ ਇਹ ਤੁਹਾਡੀ ਬਹੁਤ ਵੱਡੀ ਗਲਤਫਹਿਮੀ ਹੈ। ਜਿੰਨੇ ਕੁ ਕਨੇਡਾ ਦੇ ਵਿੱਚ ਨਸ਼ੇ ਆ, ਪੰਜਾਬ 'ਚ ਤਾਂ ਉਹ 'ਚ ਹੈ ਹੀ ਨਹੀਂ ਓਨੇ। ਕਨੇਡਾ ਦੇ ਵਿੱਚ ਪੰਜਾਬ ਨਾਲੋਂ ਜੇ ਮੈਂ ਕਹਿ ਦਿਆਂ 4 ਗੁਣਾ ਨਸ਼ਾ ਜ਼ਿਆਦਾ। ਤੇ ਇਹ ਕੋਈ ਕਹਿਣੀ ਸੁਣਨੀ ਨਹੀਂ, ਇਹਦੇ ਵਿੱਚ ਕਹਿਣ ਸੁਣਨ ਦੀਆਂ ਗੱਲਾਂ ਨਹੀਂ। ਇੱਕ ਜਿਹੜੀ ਰੀਸੈਂਟ ਜਿਹੜਾ ਹੈਗਾ ਡਾਟਾ ਸਰਕਾਰੀ ਅਦਾਰੇ ਨੇ ਜਾਰੀ ਕੀਤਾ ਸਿਰਫ BC ਬਾਰੇ, BC ਦੇ ਵਿੱਚ ਜਿਹੜਾ ਨਸ਼ੇ ਦਾ ਆਹ ਹਾਲ ਆ। ਤੇ ਜੇ ਆਪਾਂ ਇਕੱਲੇ BC ਦੀ ਨਹੀਂ ਗੱਲ ਕਰੀਏ, ਆਪੇ ਸਾਰੇ ਓਵਰਆਲ ਨਾਰਥ ਅਮਰੀਕਾ ਦੇ ਵਿੱਚ ਜਿਹੜਾ ਨਸ਼ਿਆਂ ਦੇ ਵਿੱਚ ਨੌਜਵਾਨੀ ਬੁਰੀ ਤਰ੍ਹਾਂ ਗਲਤਾਨ ਹੋ ਚੁੱਕੀ ਹੈ। ਖਾਸ ਕਰਕੇ ਹੁਣ ਜਿਹੜੇ ਆਪਣੇ ਨਵੀਂ ਨੌਜਵਾਨੀ ਆ, ਪੰਜਾਬ ਤੋਂ ਜਾਂ ਇੰਡੀਆ ਤੋਂ ਜਾਂਦੇ ਆ, ਨਵੇਂ ਨਵੇਂ ਚਾਵਾਂ ਨਾਲ ਜਾਂਦੇ ਆ ਅਤੇ ਮਹਿੰਗਾਈ ਉੱਥੇ ਬਹੁਤ ਜ਼ਿਆਦਾ, ਹਾਲਾਤ ਉੱਥੇ ਸਹੀ ਹੈ ਨਹੀਂ, ਖਰਚੇ ਉਹਨਾਂ ਦੇ ਪੂਰੇ ਨਹੀਂ ਹੁੰਦੇ, ਫਿਰ ਇੱਧਰਲਾ ਰਾਹ ਅਪਣਾ ਲੈਂਦੇ ਆ ਅਤੇ ਜਿਹਦੇ ਨਤੀਜੇ ਬਹੁਤ ਮਾੜੇ ਨਿਕਲਦੇ ਆ। ਅਤੇ ਇਸ ਕਰਕੇ ਆਪਾਂ ਵੀ, ਮੇਰੀ ਵੀ ਮਾਂ ਪਿਓ ਨੂੰ, ਜਿਹੜੇ ਬੱਚੇ ਹੈਗੇ ਆ ਉੱਥੇ ਤੁਹਾਡੇ ਨਾਲ ਰਾਬਤਾ ਨਹੀਂ ਕਰਦੇ, ਜਿਹੜੇ ਹਫ਼ਤਾ ਹਫ਼ਤਾ 10-10 ਦਿਨ ਰਾਬਤਾ ਨਹੀਂ ਕਰਦੇ, ਉਹਦਾ ਕੋਈ ਰੀਜ਼ਨ ਹੈ। ਮੈਂ ਨਹੀਂ ਕਹਿੰਦਾ ਕਿ ਉਹਦਾ ਕੋਈ ਰੀਜ਼ਨ, ਕੋਈ ਗਲਤ ਰੀਜ਼ਨ ਹੋਊਗਾ, ਪਰ ਜ਼ਰੂਰ ਆਪਦੇ ਬੱਚਿਆਂ ਨੂੰ ਮੋਨੀਟਰ ਕਰੋ, ਜ਼ਰੂਰ ਉਹਨਾਂ ਬਾਰੇ ਪਤਾ ਕਰੋ ਵੀ ਉਹ ਕਰਦੇ ਕੀ ਆ, ਕੀ ਉਹਨਾਂ ਦਾ ਵਰਕ ਪਲੇਸ ਆ, ਕਿੱਥੇ ਕੰਮ ਕਰਨ ਜਾਂਦੇ ਆ, ਕਦੋਂ ਆਉਂਦੇ ਆ, ਸਾਰਾ ਗੱਲਬਾਤ। ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਹੈਗੇ ਆ, ਇਹ ਜਿਹੜਾ ਹੈਗਾ ਜਿਹੜਾ ਰੇਸ਼ੋ ਆ ਵੱਧਦੀ ਜਾ ਰਹੀ ਹੈ ਨਸ਼ਿਆਂ ਦੀ। ਵੀ 2000 ਜੇ 22 ਨੂੰ ਆਪਾਂ ਲੈ ਕੇ ਦੇਖੀਏ ਤਾਂ ਉਦੋਂ ਕੇਸ ਘੱਟ ਸੀ, 2024 ਦੇ ਵਿੱਚ ਕੇਸ ਜਿਹੜੇ ਹੈਗੇ ਆ ਵੱਧ ਗਏ ਆ ਅਤੇ ਔਰਤਾਂ ਦੀ ਗਿਣਤੀ ਵੀ ਡਰੱਗ ਓਵਰਡੋਜ਼ ਦੇ ਮਾਮਲੇ ਦੇ ਵਿੱਚ ਜ਼ਿਆਦਾ। ਅਤੇ ਜੇ ਆਪਾਂ ਕਹਿ ਦਈਏ ਵੀ ਪੰਜਾਬੀ ਕੁੜੀਆਂ ਵੀ ਇਸ ਚੀਜ਼ ਦੇ ਵਿੱਚ ਗ੍ਰਸਤ ਆ ਤਾਂ ਉਹਦੇ 'ਚ ਕੋਈ ਝੂਠ ਨਹੀਂ ਹੈਗਾ, ਇਹ ਬਿਲਕੁਲ ਸੱਚਾਈ ਆ ਵੀ ਪੰਜਾਬੀ ਕੁੜੀਆਂ ਵੀ ਨਸ਼ੇ ਦੇ ਵਿੱਚ ਸ਼ਾਮਲ ਆ, ਨਸ਼ੇ ਕਰਦੀਆਂ। ਅਤੇ ਛੋਟੇ ਤੋਂ ਛੋਟਾ ਜਵਾਕ ਅਤੇ ਵੱਡੇ ਤੋਂ ਵੱਡਾ ਜਿਹੜਾ ਹੈਗਾ ਟਰੈਂਡ ਬਣ ਚੁੱਕਿਆ ਉੱਥੇ ਨਸ਼ੇ ਕਰਨਾ, ਅਤੇ ਨਾ ਹੀ ਆਪਾਂ ਜਿਹੜਾ ਹੈਗਾ ਉਹਨਾਂ ਨੂੰ ਰੋਕ ਸਕਦੇ ਹਾਂ। ਜਿਵੇਂ ਕਨੇਡਾ ਸਰਕਾਰ ਨੇ ਪਾਲਿਸੀ ਲਿਆਂਦੀ ਸੀਗੀ ਵੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਆਪਾਂ ਗਾਈਡ ਕਰੀਏ ਵੀ ਉਹ ਓਵਰਡੋਜ਼ ਨਾ ਹੋਣ ਜਾਣ, ਉਹਨਾਂ ਨੂੰ ਦੱਸੀਏ ਵੀ ਕਿਵੇਂ ਡਰੱਗ ਲੈਣਾ, ਵੀ ਜਿਹੜੇ ਬਾਲ ਮਨ ਹੈ, ਅਚੇਤ ਮਨ ਹੈ, ਜੇ ਆਪਾਂ ਉਹਨਾਂ ਨੂੰ ਇਸ ਚੀਜ਼ ਬਾਰੇ ਦੱਸਾਂਗੇ ਵੀ ਆਹ ਚੀਜ਼ ਐਂ ਕਰਨੀ ਹੈ, ਤੁਸੀਂ ਇੰਨਾ ਵੱਧ ਨਹੀਂ ਕਰਨਾ, ਤਾਂ ਕਿਤੇ ਨਾ ਕਿਤੇ ਜਾ ਕੇ ਜੇ ਉਹਨਾਂ ਦੇ ਮਾਇੰਡ 'ਚ ਇਹ ਗੱਲਾਂ ਨਹੀਂ ਹੈਗੀਆਂ ਤਾਂ ਉਸ ਚੀਜ਼ ਵੱਲ ਅਟਰੈਕਟ ਹੋਣਗੀਆਂ। ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ, ਆਪਣੀ ਜਵਾਨੀ ਨੂੰ ਬਚਾਉਣ ਦੀ ਲੋੜ ਆ, ਜ਼ਰੂਰ ਧਿਆਨ ਦੀ ਲੋੜ ਆ, ਧਿਆਨ ਦੇਣ ਦੀ ਲੋੜ ਆ ਵੀ ਕਿਤੇ ਉਹ ਇਹਨਾਂ ਜਿਹੜਾ ਹੈਗਾ ਨਸ਼ੇ ਵੱਲ ਤਾਂ ਨਹੀਂ ਉਹਨਾਂ ਦਾ ਝੁਕਾਅ, ਜਾਂ ਇਹ ਗੱਲ ਜ਼ਰੂਰ ਧਿਆਨ ਦੇਣ ਦੀ ਲੋੜ ਆ ਵੀ ਆਪਾਂ ਜ਼ਰੂਰ ਇਸ ਗੱਲ ਦੀ ਪੈਰਵਾਈ ਕਰੀਏ, ਆਪਣੇ ਬੱਚੇ ਬਾਰੇ ਪਤਾ ਕਰਕੇ ਰੱਖੀਏ ਵੀ ਕਿਤੇ ਨਾ ਕਿਤੇ ਜਾ ਕੇ ਉਹ ਕਿਤੇ ਗਲਤ ਕੰਮ 'ਚ ਇਨਵੋਲਵ ਤਾਂ ਨਹੀਂ। ਇਸ ਕਰਕੇ ਸਾਨੂੰ ਲੋੜ ਹੈ ਅੱਜ ਦੇ ਟਾਈਮ 'ਚ ਆਪਦੇ ਜਵਾਕਾਂ ਨੂੰ ਮੋਨੀਟਰ ਕਰਨ ਦੀ। ਬਸ ਇਹੀ ਮੇਰਾ ਮੈਸੇਜ ਸੀ। ਉਮੀਦ ਹੈ ਕਿ ਆਪਾਂ ਇਸ ਗੱਲ 'ਤੇ ਜ਼ਰੂਰ ਗੌਰ ਕਰਾਂਗੇ, ਜਿਹੜੇ ਵੀ Parent*s ਆ ਇਸ ਵੀਡੀਓ ਨੂੰ ਸੁਣ ਰਹੇ ਆ, ਯਾਨੀ ਕਿ ਇਹ ਜੋ ਵੀ ਮੈਂ ਕੁਛ ਤੁਹਾਡੇ ਨਾਲ ਡਾਟਾ ਸ਼ੇਅਰ ਕੀਤਾ, ਇਹ ਰੀਸੈਂਟਲੀ ਜਿਹੜਾ ਹੈਗਾ ਮੈਨੂੰ ਮਿਲਿਆ ਅਤੇ ਮੈਂ ਸੋਚਿਆ ਵੀ ਚਲੋ ਤੁਹਾਡੇ ਨਾਲ ਸਾਂਝਾ ਕਰਦਾ, ਜ਼ਰੂਰੀ ਵੀ ਆ। ਇਸ ਕਰਕੇ ਆਓ ਆਪਾਂ ਸਾਰੇ ਰਲ ਮਿਲ ਕੇ ਆਪਣੇ ਜਿਹੜੇ ਵੀ ਜਵਾਕ ਉੱਥੇ ਰਹਿ ਰਹੇ ਆ, ਛੋਟੇ ਆ ਵੱਡੇ ਆ, ਆਪਾਂ ਉਹਨਾਂ 'ਤੇ ਥੋੜ੍ਹੀ ਜਿਹੀ ਆਪਾਂ ਜਿਹੜੀ ਹੈਗੀ ਨਜ਼ਰ ਰੱਖੀਏ। ਬਹੁਤ ਸਾਰੇ ਪਰਿਵਾਰਾਂ ਦਾ ਵਾਪਸ ਆਉਣ ਦਾ ਰੀਜਨ ਇਹੀ ਸੀਗਾ ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਵੀ ਸਾਡੇ ਬੱਚੇ ਉੱਥੋਂ ਦੇ ਮਾਹੌਲ 'ਚ ਸੇਫ ਨਹੀਂ। ਤਾਂ ਜਿਹੜੇ ਬੱਚੇ ਉੱਥੇ ਰਹਿ ਰਹੇ ਆ, ਆਪਾਂ ਉਹਨਾਂ ਨੂੰ ਕਿਵੇਂ ਸੇਫ ਕਰਨਾ, ਇਹਦੇ ਬਾਰੇ ਆਪਾਂ ਜ਼ਰੂਰ ਵਿਚਾਰ ਕਰੀਏ। ਸਤਿ ਸ਼੍ਰੀ ਅਕਾਲ।